ਕਹਿੰਦਾ ਭਾਵੇਂ ਤਿੰਨ ਦਿਨ ਹਨਾ ਵੀ ਉੱਤੇ ਟੂਟੀ ਲਾ ਦਿਓ ਇਹਦੇ ਤੇ, ਜੇ ਪਾਣੀ ਪੈ ਗਿਆ ਬਾਈ ਕਹਿੰਦਾ ਚੱਕ ਕੇ ਇੱਥੇ ਲੈ ਆਓ, ਤੁਹਾਨੂੰ ਨਵਾਂ ਦੇ ਦਾਂਗੇ।
ਟੂਟੀ ਲਾਈ ਰੱਖੋ ਜੀ, ਪਾਣੀ ਅੱਗੇ ਪੈਸੇ ਨਾ ਦਿਓ। ਆਹ ਲੋਅਰ ਹੈ ਇਹਦਾ ਨਾਲ,
ਦੀਆਂ ਬਾਈ।
ਠੀਕ ਹੈ ਜੀ। ਤਿੰਨ ਸੌ ਰੁਪਏ ਦਾ ਹੋਲਸੇਲ ਰੇਟ ਹੈ ਜੇ ਲੁਧਿਆਣੇ ਲੈਣ ਜਾਓਗੇ।
ਠੀਕ ਹੈ।
ਆਪਾਂ ਢਾਈ ਸੌ ਦਾ ਦਿੰਦੇ ਹਾਂ ਜੀ, ਪੰਜ ਪੀਸ ਨੇ, ਪੰਜਾਹ ਰੁਪਈਆਂ ਦਾ ਪੀਸ ਪਿਆ ਸਿਰਫ।
ਅੱਛਾ, ਹੁਣ ਸਵੈਟਰ ਹੈ ਨਾ।
ਆਹ ਦੇਖ ਲਓ, ਇਹਦੀ ਕੁਆਲਿਟੀ ਦੇਖ ਲਓ ਤੁਸੀਂ। ਹਾਂ, ਆਹ ਦੇਖੋ ਤੁਸੀਂ, ਇਹਦੇ ਹੱਥ ਲਾਓ ਮਾੜਾ ਜਿਹਾ, ਇਹਨੂੰ ਫੀਲ ਕਰੋ।
ਹੂੰ ਹੂੰ ਅੱਛਾ, ਇਹ ਇਹਦੀ ਵੀ।
ਸਿਰਫ ਛੇ ਸੌ ਦੀ ਹੈ ਜੀ। ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚੇ ਹਾਂ ਪਿੰਡ ਸੈਦੇ ਵਾਲਾ, ਜ਼ਿਲ੍ਹਾ ਮਾਨਸਾ, ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਵੀ ਕਰਾਵਾਂਗੇ। ਤੇ ਇੱਥੇ ਬਾਈ ਤੁਹਾਨੂੰ ਕੱਪੜੇ ਮਿਲਣਗੇ ਬਹੁਤ ਜ਼ਿਆਦਾ ਸਸਤੇ, ਤੇ ਆਪਾਂ ਬਾਈ ਕਿਸੇ ਦੀ ਹਨਾ ਸਿਫਾਰਸ਼ ਤੇ ਆਏ ਸੀਗੇ ਵੀ ਬਾਈ ਇੱਥੋਂ ਸਸਤੇ ਮਿਲਦੇ ਆ ਕੱਪੜੇ। ਬਾਈ ਨਾਲ ਗੱਲਬਾਤ ਕਰਾਂਗੇ, ਬਾਈ ਹੋਊਗਾ ਅੱਜ ਆਪਣਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਆਪਾਂ ਨੂੰ ਦੱਸ ਦਿਓ ਕਿਹੜਾ ਪਿੰਡ ਹੈ, ਆਪਾਂ ਕਿੱਥੇ ਖੜੇ ਆ, ਲੋਕੇਸ਼ਨ
ਪਿੰਡ ਹੈਗਾ ਜੀ ਸੈਦੇ ਵਾਲਾ। ਸੈਦੇ ਵਾਲਾ ਉਹ ਪਿੰਡ ਹੈ ਜੀ ਜਿੱਥੇ ਗੁਰਦੁਆਰਾ ਸਾਹਿਬ ਹੈ, ਗੁਰੂ ਅਮਰਦਾਸ ਦਾ ਜੋੜਾ ਜਿੱਥੇ ਤੀਜੇ ਪਾਤਸ਼ਾਹ ਮਹਾਰਾਜ ਦਾ, ਬੋਹਾ ਦੇ ਨੇੜੇ, ਬੁਢਲਾਡਾ ਦੇ ਨੇੜੇ, ਜ਼ਿਲ੍ਹਾ ਮਾਨਸਾ ਜੀ।
ਜੀ। ਠੀਕ ਹੈ, ਬੋਹੇ ਤੋਂ ਕਿੰਨਾ ਕਿੰਨੀ ਵਾਟ ਹੈ?
ਬੋਹੇ ਤੋਂ ਛੇ ਕਿਲੋਮੀਟਰ ਚੜ੍ਹਦੇ ਵਾਲੀ ਸਾਈਡ ਆਉਣਾ ਜੀ ਬਸ।
ਠੀਕ ਹੈ। ਤੇ ਦੋਸਤੋ ਇਹ ਜਿਹੜੀ ਪੈਂਟ ਤੇ ਸ਼ਰਟ ਹੈ, ਠੀਕ ਹੈ, ਜੇ ਤੁਸੀਂ ਆਮ ਦੁਕਾਨ ਤੋਂ ਲਓਗੇ ਜਾਂ ਬਾਜ਼ਾਰ ਦੇ ਵਿੱਚੋਂ ਲਓਗੇ ਹਨਾ, ਤੇ ਇਹ ਤੁਹਾਨੂੰ ਘੱਟ ਤੋਂ ਘੱਟ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣੀ। ਆਹ ਪੈਂਟ ਤੇ ਆਹ ਮੰਨ ਕੇ ਚਲੋ ਆਹ ਪੈਂਟ ਤੇ ਆਹ ਸ਼ਰਟ, ਗਲਤ ਹੋ ਗਿਆ ਸੀ ਕੰਮ। ਤੇ ਬਾਈ ਇਹ ਕਿੰਨੇ ਪੈਸਿਆਂ ਦੀ?
ਸਾਢੇ ਚਾਰ ਸੌ ਦੀ ਸ਼ਰਟ ਹੈ ਜੀ, ਛੇ ਸੌ ਦੀ ਪੈਂਟ ਹੈ, ਇੱਕ ਹਜ਼ਾਰ ਪੰਜਾਹ ਦਾ ਬਣ ਗਿਆ ਸੈੱਟ ਪੂਰਾ।
ਠੀਕ ਹੈ। ਹੁਣ ਬਾਈ ਗੱਲ, ਅੱਛਾ ਇੱਥੇ ਗੱਲ ਇਹ ਵੀ ਆਉਂਦੀ ਹੈ ਬਾਈ ਹਨਾ ਵੀ ਸਸਤਾ ਹੋਊਗਾ ਤੇ ਮਾੜਾ ਮਾਲ ਹੋਊਗਾ, ਧੋਣ ਦੇ ਨਾਲ ਰੰਗ ਲੰਗ ਜਿਹੜਾ ਰੰਗ ਹੈ ਉਹ ਲੈ ਜਾਊਗਾ ਵਾਪਸ।
ਚੱਕ ਲਿਓ ਜੀ ਵਾਪਸ, ਫਿਰ ਹੋਰ ਵਾਪਸ ਨਵੀਂ ਲੈ ਜਾਓ।
ਦੇਖ ਲਓ, ਔਨ ਰਿਕਾਰਡ ਹੈ।
ਹਾਂ, ਗਰੰਟੀ ਜਮਾ ਕਹਿਤਾ ਜੀ।
ਠੀਕ ਹੈ। ਲਓ ਮਿੱਤਰੋ, ਗਰੰਟੀ ਫੁੱਲ ਹੈ। ਤੇ ਆਪਾਂ ਹੋਰ ਵੀ ਚੀਜ਼ਾਂ ਦਿਖਾਉਣੇ, ਆਪਾਂ ਅੰਦਰ ਚੱਲਦੇ ਹਾਂ। ਤੇ ਬਾਈ ਹੁਣ ਜੇ ਮੰਨ ਕੇ ਚਲੋ ਸਰਦੀਆਂ ਦਾ ਸੀਜ਼ਨ ਆ ਗਿਆ ਹਨਾ, ਸਰਦੀਆਂ ਦੇ ਵਿੱਚ ਕੀ ਕੀ ਕਲੈਕਸ਼ਨ ਆਪਣੇ ਕੋਲ?
ਸਰਦੀਆਂ ਦਾ ਤੁਸੀਂ ਆਹ ਦੇਖ ਲਓ ਜੀ, ਤੁਸੀਂ ਹੁਣ ਵੀਡੀਓ 'ਚ ਤਾਂ ਪਤਾ ਨਹੀਂ ਲੱਗਦਾ, ਚਾਹੇ ਪੰਜਾਹ ਰੁਪਈਆਂ ਦੀ ਚੀਜ਼ ਹੈ ਚਾਹੇ ਪੰਜ ਹਜ਼ਾਰ ਦੀ ਹੈ। ਆਹ ਤੁਸੀਂ ਆਪ ਦੇਖ ਲਓ ਹੱਥ ਲਾ ਕੇ।
ਠੀਕ ਹੈ, ਠੀਕ ਹੈ।
ਸਤਾਰਾਂ ਅਠਾਰਾਂ ਸੌ ਦੀ ਫਲਫੀ ਹੈ ਜੀ, ਸਾਢੇ ਨੌ ਸੌ ਦੀ ਲੈ ਜਾਓ ਸਿਰਫ।
ਹੂੰ ਆ ਸਿਰਜਾ ਵੀ ਲੈ ਗਿਆ ਬਾਈ, ਇਹ ਵੀ ਨਾਲ ਹੈ ਹਨਾ ਇਹਦੇ।
ਹਾਂ, ਕੈਪ ਵੀ ਨਾਲ ਹੈ ਜੀ, ਆਹ ਲਓ ਕੈਪ ਨਾਲ ਹੈ।
ਹਾਂ, ਠੀਕ ਹੈ,
ਜਿੱਪਾਂ ਦੇ ਉੱਤੇ ਜਿਹੜਾ ਕੁਛ ਇਹਦੇ ਉੱਤੇ ਟੈਗ ਤੇ ਲਿਖਿਆ ਉਹੀ ਬ੍ਰਾਂਡਿੰਗ ਨਾਲ ਜਿੱਪਾਂ ਤੇ ਹੋਈ ਆ, ਦੇਖ ਲਓ।
ਠੀਕ ਹੈ, ਓਕੇ। ਤੇ ਹੋ ਓਕੇ, ਆਹ ਦੇਖ ਲਓ ਮਿੱਤਰੋ, ਤੇ ਵਿਜ਼ਿਟ ਕਰ ਲਓ, ਤੇ ਐਡਰੈਸ ਤੁਹਾਨੂੰ ਦੱਸਤਾ, ਨੰਬਰ ਵੀ ਦਿੱਤਾ ਹੋਇਆ ਉੱਪਰ।
ਪੂਰੀ ਹੈਵੀ, ਪੂਰੀ ਗਰਮ ਚੀਜ਼ ਹੈ। ਹੁਣ ਆ ਇਹ ਆਹ ਦੇਖ ਲਓ, ਇੰਪੋਰਟਡ ਚ ਟਰੈਕ ਸੂਟ ਹੈ ਜੀ ਆਹ।
ਤੇ ਇੱਧਰ ਬਾਈ ਇਹ ਟਰੈਕ ਸੂਟ ਹੈ।
ਇਹਦੀ ਵੀ ਕੁਆਲਿਟੀ ਤੁਸੀਂ ਦਿਖਾ ਦਿਓ, ਦੱਸ ਦਿਓ ਮਾੜਾ ਜਿਹਾ। ਨਾਲ ਲੋਅਰ ਹੈ ਇਹਦਾ ਪੂਰਾ ਹੈਵੀ।
ਠੀਕ ਹੈ,
ਇਹ ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਕੋਈ ਨਹੀਂ ਦੇ ਰਿਹਾ, ਜੇ ਕੋਈ ਦੋ ਹਜ਼ਾਰ ਤੋਂ ਦੇ ਰਿਹਾ ਸਮਝ ਲਓ ਸੇਲ ਲਾ ਰੱਖੀ ਉਹਨੇ।
ਨਹੀਂ ਮਿਲਦਾ ਬਾਈ। ਹਾਂ,
ਪੰਦਰਾਂ ਸੌ ਰੇਟ ਆ ਜੀ ਆਪਣਾ ਇਹਦਾ।
ਤੁਸੀਂ ਪੰਦਰਾਂ ਸੌ ਰੁਪਇਆ ਲਾਤਾ ਬਾਈ।
ਹਾਂਜੀ ਹਾਂਜੀ।
ਤੁਸੀਂ ਕਮਾਉਂਦੇ ਕਮਾਉਂਦੇ ਵੀ ਹੋ ਕੁਛ ਕਿ ਨਾ, ਕਿਵੇਂ?
ਗੱਲ ਦੋ ਤਿੰਨ ਗੱਲਾਂ ਨੇ ਜੀ। ਇੱਕ ਤਾਂ ਆਪਣਾ ਜਿਹੜਾ ਮਾਲ ਸਿੱਧਾ ਫੈਕਟਰੀ 'ਚ ਆਉਂਦਾ, ਵਿੱਚ ਵਿਚੋਲਾ ਨਹੀਂ ਕੋਈ ਹੈਗਾ।
ਹਾਂ, ਠੀਕ ਹੈ।
ਹੁਣ ਫੈਕਟਰੀ 'ਚੋਂ ਚੱਕ ਕੇ ਪਹਿਲਾਂ ਡੀਲਰ ਆਪਦਾ ਰੇਟ ਲਾਉਂਦਾ, ਫਿਰ ਸੌ ਦੋ ਸੌ ਕਮਾ ਜਾਂਦਾ ਵਿੱਚੋਂ, ਫਿਰ ਅਗਾਂਹ ਤੁਹਾਨੂੰ ਹੋਰ ਦੇਣ ਆਉਂਦਾ ਹੋਲਸੇਲਰ।
ਹੂੰ ਹੂੰ
ਅਸੀਂ ਸਿੱਧਾ ਫੈਕਟਰੀ 'ਚ ਲਿਆਉਂਦੇ ਹਾਂ ਜੀ।
ਠੀਕ ਹੈ। ਹੂੰ
ਦੂਜੀ ਗੱਲ, ਆਪਾਂ ਬੈਠੇ ਪਿੰਡ 'ਚ ਆ, ਇਹਦਾ ਸਾਨੂੰ ਕਿਰਾਇਆ ਨਹੀਂਗਾ।
ਠੀਕ ਹੈ,
ਹੁਣ ਜੇ ਇਹੀ ਸ਼ਹਿਰ 'ਚ ਐਡਾ ਸ਼ੋਰੂਮ ਹੋਵੇ, ਇਹਦਾ ਲੱਖ ਰੁਪਈਆ ਫਿਰ ਉਹ ਕੱਪੜਿਆਂ ਦੀ ਪਊਗਾ ਜੀ। ਇਹ ਪੰਦਰਾਂ ਸੌ ਵਾਲਾ ਆਟੋਮੈਟਿਕ ਜੇ ਅਸੀਂ ਵੀ ਸ਼ਹਿਰ 'ਚ ਬੈਠੀ ਤਾਂ ਅਸੀਂ ਦੋ ਹਜ਼ਾਰ ਦਾ ਵੇਚਾਂਗੇ।
ਠੀਕ ਹੈ। ਹੂੰ ਵਿਕੂਗਾ ਬਾਈ।
ਹਾਂਜੀ, ਇਹ ਗੱਲ ਹੈ।
ਹੂੰ ਬਹੁਤ ਟ੍ਰੈਂਡ ਦੇ ਹਿਸਾਬ ਨਾਲ ਆ ਜਾਂਦਾ ਹਨਾ ਵੀ ਕਿੱਥੇ ਬੈਠੇ ਆ ਆਪਾਂ, ਉਹ ਮੈਟਰ ਕਰਦਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਬਾਈ ਆਹ ਆ ਜਿਵੇਂ ਮੰਨ ਕੇ ਚੱਲੋ ਹਨਾ ਸਵੈਟਰ ਹੈ ਹਨਾ।
ਤੇ ਹੁਣ ਆਹ ਦੇਖ ਲਓ, ਇਹਦੀ ਕੁਆਲਿਟੀ ਦੇਖ ਲਓ ਤੁਸੀਂ। ਹਾਂ, ਆਹ ਦੇਖੋ ਤੁਸੀਂ, ਇਹਦੇ ਹੱਥ ਲਾਓ ਮਾੜਾ ਜਿਹਾ, ਇਹਨੂੰ ਫੀਲ ਕਰੋ।
ਹੂੰ ਹੂੰ।
ਸਿਰਫ ਛੇ ਸੌ ਦੀ ਹੈ ਜੀ।
ਅੱਛਾ, ਇਹ ਇਹਦੀ ਵੀ ਰੰਗ ਪੇਂਟ ਦੀ ਗਾਰੰਟੀ ਜਾਂ ਨਿਕਲਣ ਦੀ ਬੁਰ ਦੀ ਗਾਰੰਟੀ?
ਹਾਂਜੀ ਹਾਂਜੀ, ਉਹ ਕੁਛ ਨਹੀਂ ਹੁੰਦਾ ਜੀ, ਸਾਰਾ ਜਿੰਨਾ ਮਾਲ ਹੈ ਆਪਣੇ ਕੋਲੇ ਸਾਰਾ ਗਾਰੰਟੀ ਵਾਲਾ ਜੀ।
ਹਾਂ। ਅੱਛਾ, ਸਟਿਚ ਹੈ ਨਾ, ਦੇਖੋ।
ਹਾਂਜੀ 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 ਹਾਂਜੀ।
ਹੂੰ।
ਤੇ ਆਹ ਦੇਖ ਲਓ ਜੀ, ਆਹ ਅੱਪਰ ਹੈ ਇਕੱਲਾ, ਅੰਦਰ ਨੈੱਟ ਲੱਗਿਆ ਜੀ, ਉੱਪਰੋਂ ਵਧੀਆ, ਵਿੰਡ ਸੀਟਰ ਵੀ ਕਹਿ ਦਿੰਦੇ ਇਹਨੂੰ, ਅੱਪਰ ਵੀ ਕਹਿ ਦਿੰਦੇ ਆ।
ਠੀਕ ਹੈ। ਹੂੰ।
ਸਾਢੇ ਚਾਰ ਸੌ ਦਾ, ਸਿਰਫ ਸਾਢੇ ਚਾਰ ਸੌ ਦਾ ਜੀ।
ਠੀਕ ਹੈ, ਸਿਰਫ ਸਾਢੇ ਚਾਰ ਸੌ ਦਾ। ਠੀਕ ਹੈ। ਜੇ ਬਾਈ ਆਪਾਂ ਉਹ ਜਿਹੜਾ ਐਕਸਪੋਰਟ ਦਾ ਮਾਲ ਆਉਂਦਾ ਹੈ ਨਾ, ਜੇ ਆਪਾਂ ਉੱਥੋਂ ਵੀ ਲੈਣ ਵਗ ਜਾਈਏ ਚਾਰ ਸੌ ਦਾ ਆਪਾਂ ਨੂੰ ਪੁਰਾਣਾ ਮਿਲੂਗਾ, ਤੁਸੀਂ ਇਹ ਨਾ ਨਵਾਂ ਦੇਈ ਜਾਂਦੇ ਹੋ।
ਹਾਂਜੀ, ਨਵਾਂ ਦੇ ਹੀ ਜਾਂਦਾ ਜੀ।
ਠੀਕ ਹੈ।
ਹੁਣ ਤੁਸੀਂ ਆਹ ਆਹ ਦਿਖਾ ਦਿਓ ਮਾੜਾ ਜਿਹਾ ਨੇੜੇ ਕਰਕੇ, ਆਹ ਹੁੱਡੀ ਦੇਖੋ ਜੀ ਕਿੱਡੀ ਜ਼ਬਰਦਸਤ ਆ, ਕਢਾਈ ਦਿਖਾ ਦਿਓ।
ਹੂੰ।
ਠੀਕ ਹੈ ਜੀ, ਲੱਗਦਾ ਨਾ ਓਰੀਜਨਲ ਪੀਸ, ਨਾਲ ਲੋਅਰ ਹੈ ਇਹਦਾ, ਇੰਨਾ ਹੀ ਜ਼ਬਰਦਸਤ ਲੋਅਰ ਹੈ ਪੂਰਾ।
ਠੀਕ ਹੈ। ਹਾਂ। ਅੱਛਾ।
ਤੁਸੀਂ ਦੇਖ ਲਓ ਕਿੰਨਾ ਹੈਵੀ ਪੀਸ ਹੈ ਇਹਨੂੰ।
ਹਾਂ, ਬਲੈਕ ਦੇ ਵਿੱਚ ਹੀ ਲੋਅਰ ਹੈ ਹਨਾ।
ਹਾਂ ਨਹੀਂ, ਹਾਂ ਬਲੈਕ 'ਚ ਹੀ ਲੋਅਰ ਹੈ, ਮਤਲਬ ਇਹਦੇ ਚਾਰ ਪੰਜ ਕਲਰ ਨੇ।
ਹੂੰ। ਠੀਕ ਹੈ।
ਇਹਨੂੰ ਵੀ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਕੋਈ ਨਹੀਂ ਦਿੰਦਾ।
ਠੀਕ ਹੈ ਬਾਈ,
ਆਹ ਲਓ ਦਿਖਾ ਦਿਓ, ਸਿਰਫ ਪੰਦਰਾਂ ਸੌ ਦਾ ਜੀ।
ਸਿਰਫ ਪੰਦਰਾਂ ਸੌ ਦਾ।
ਹਾਂਜੀ ਹਾਂਜੀ,
ਠੀਕ ਹੈ। ਜੇ ਆਪਾਂ ਵੀ ਸ਼ਹਿਰ ਚੋਂ ਆਹ ਕੱਲੀ ਹੁੱਡੀ ਲੈਣ ਵਗ ਜਾਈਏ ਤਾਂ ਕੱਲੀ ਚੌਦਾਂ ਪੰਦਰਾਂ ਸੌ ਦੀ ਹੈਗੀ ਹੈ।
ਕੱਲੀ ਹੁੱਡੀ ਚੌਦਾਂ ਪੰਦਰਾਂ ਸੌ ਦੀ ਹੈ, ਇਹ ਗੱਲ ਦੀ ਗਾਰੰਟੀ ਹੈ। ਪੰਦਰਾਂ ਸੌ ਵਾਲੀ ਵੀ ਪ੍ਰਿੰਟ ਵਾਲੀ ਹੈ ਜੀ।
ਹਾਂ, ਸਹੀ ਹੈ।
ਆਹ ਕਢਾਈ ਹੈ, ਤੁਸੀਂ ਦੇਖ ਲਓ ਥੋੜਾ ਜਿਹਾ ਕੋਲੇ ਕਰਕੇ ਕਢਾਈ ਦਿਖਾ ਦਿਓ ਕਿੰਨੀ ਜ਼ਬਰਦਸਤ ਹੈ।
ਠੀਕ ਹੈ ਬਾਈ।
ਪੂਰਾ ਟਰੈਕ ਸੂਟ ਪੰਦਰਾਂ ਸੌ ਦਾ ਇਹ।
ਬੱਚਿਆਂ ਵਾਲੇ ਵੀ ਕੱਪੜੇ ਮਿਲਦੇ ਆ ਬਾਈ ਆਪਣੇ ਤੋਂ?
ਨਹੀਂ, ਬੱਚਿਆਂ ਵਾਲੇ ਨਹੀਂ ਰੱਖਦੇ ਜੀ, ਸਿਰਫ ਜੈਂਟਸ ਹੈ ਜੀ।
ਅੱਛਾ, ਬੱਚਿਆਂ ਵਾਲੇ ਨਹੀਂ ਰੱਖਦੇ। ਠੀਕ ਹੈ।
ਹੁਣ ਆਹ ਇੱਕ ਟਰੈਕ ਸੂਟ ਰਹੇਗਾ ਜੀ, ਵਾਟਰਪ੍ਰੂਫ ਹੈ ਓਰੀਜਨਲ। ਆਹ ਦਿਖਾਇਓ ਪਿੱਛੋਂ ਕਿੰਨੀ ਸੋਹਣੀ ਕਢਾਈ ਹੈ, ਹੱਥ ਫੇਰੋ।
ਹੂੰ।
ਪਾਣੀ ਦੀ ਪੈਪ ਲਾਈ ਰੱਖੋ ਦੋ ਤਿੰਨ ਘੰਟੇ, ਜੇ ਤੁਬਕਾ ਅੰਦਰ ਵਗ ਗਿਆ ਪੈਸੇ ਨਾ ਦਿਓ।
ਠੀਕ ਹੈ।
ਓਰੀਜਨਲ ਵਾਟਰਪ੍ਰੂਫ ਹੈ ਜੀ, ਦੋ ਹਜ਼ਾਰ ਤੋਂ ਘੱਟ ਨਹੀਂ ਆਉਂਦਾ, ਸਿਰਫ ਨੌ ਸੌ ਰੁਪਏ ਦਾ।
ਠੀਕ ਹੈ। ਹੂੰ। ਆ ਕਰ ਲਓ ਮਿੱਤਰੋ ਚੈੱਕ। ਬਾਈ ਕਹਿੰਦਾ ਭਾਵੇਂ ਤਿੰਨ ਦਿਨ ਹਨਾ ਵੀ ਉੱਤੇ ਟੂਟੀ ਲਾ ਦਿਓ ਇਹਦੇ ਤੇ, ਜੇ ਪਾਣੀ ਪੈ ਗਿਆ ਬਾਈ ਕਹਿੰਦਾ ਚੱਕ ਕੇ ਇੱਥੇ ਲੈ ਆਓ, ਤੁਹਾਨੂੰ ਨਵਾਂ ਦੇ ਦਾਂਗੇ।
ਟੂਟੀ ਲਾਈ ਰੱਖੋ ਜੀ, ਪਾਣੀ ਵਗ ਗਿਆ ਪੈਸੇ ਨਾ ਦਿਓ। ਆਹ ਲੋਅਰ ਹੈ ਇਹਦਾ ਨਾਲ
ਨਾਲ ਲੋਰ ਹੈ।
ਇੱਕ। ਹੁਣ ਤੁਹਾਨੂੰ ਆਹ ਦੇਖੋ,
ਹੂੰ। ਹੋਰ ਆ।
ਮਾਲਾਂ ਵਾਲੀ ਆਈਟਮ ਆ, ਇਹ ਮਿਲੂਗੀ ਮਾਲ ਚੋਂ, ਦਿਖਾ ਦੂੰ, ਮੈਂ ਬੋਲਦਾ ਨਹੀਂ ਇਹਦੇ ਬਾਰੇ।
ਅੱਛਾ। ਹੂੰ।
ਠੀਕ ਹੈ ਜੀ, ਆਪਾਂ ਕਹਿੰਦੇ ਪਿੰਡ ਦਾ ਗੁਹਾਰਿਆਂ ਤੋਂ ਪਤਾ ਲੱਗ ਜਾਂਦਾ।
ਹੂੰ।
ਪੈਕਿੰਗ ਚੈੱਕ ਕਰ ਲਓ, ਦਸ ਦਿਨ ਪਾਈ ਰੱਖੋ, ਪੈਰ ਚੋਂ ਮੁਸਕ ਨਹੀਂ ਆਊਗੀ।
ਹੂੰ। ਅੱਛਾ।
ਮਾਲ ਚੋਂ ਮਿਲੂ ਤੁਹਾਨੂੰ ਹਜ਼ਾਰ ਰੁਪਏ ਦੀ, ਅੱਠ ਸੌ ਦੀ, ਨੌ ਸੌ ਦੀ, ਇਸ ਤਰ੍ਹਾਂ ਜੀ।
ਹੂੰ। ਮਿਲਦੀਆਂ ਬਾਈ।
ਠੀਕ ਹੈ ਜੀ, ਤਿੰਨ ਸੌ ਰੁਪਏ ਦਾ ਹੋਲਸੇਲ ਰੇਟ ਹੈ ਜੇ ਲੁਧਿਆਣੇ ਲੈਣ ਜਾਓਗੇ।
ਠੀਕ ਹੈ।
ਆਪਾਂ ਢਾਈ ਸੌ ਦਾ ਦਿੰਦੇ ਹਾਂ ਜੀ, ਪੰਜ ਪੀਸ ਨੇ, ਪੰਜਾਹ ਰੁਪਈਆਂ ਦਾ ਪੀਸ ਪਿਆ ਸਿਰਫ।
ਅੱਛਾ।
ਹਾਂਜੀ, ਢਾਈ ਸੌ ਦਾ ਇੱਕ ਪੂਰਾ ਬਾਕਸ, ਪੰਜ ਪੀਸ ਨੇ ਵਿੱਚ।
ਠੀਕ ਹੈ।
ਆਹ ਲਓ,
ਠੀਕ ਹੈ ਬਾਈ। ਠੀਕ ਹੈ, ਠੀਕ ਹੈ। ਜੇ ਮਾਲ ਚੋਂ ਲਵਾਂਗੇ ਤਾਂ ਭਾਈ ਦੁੱਗਣਾ ਤਿੱਗਣਾ ਪੈ ਜਾਊਗਾ।
ਮਿਲੂ ਮਾਲ ਚੋਂ, ਮਿਲ ਮਾਲ ਚੋਂ ਤਾਂ ਪਤਾ ਹੀ ਹੈ ਹਜ਼ਾਰ ਰੁਪਏ ਤੋਂ ਘੱਟ ਮਿਲਦਾ ਨਹੀਂ।
ਠੀਕ ਹੈ। ਹੂੰ। ਹੂੰ। ਤੇ ਕੰਪਨੀ ਦੀ ਗਾਰੰਟੀ ਹੋਊਗੀ ਬਾਈ। ਠੀਕ ਹੈ। ਤੇ ਬਾਈ ਕੁਝ ਵੀ ਲੈਣਾ ਹਨਾ ਤੁਹਾਨੂੰ ਵਿਜ਼ਿਟ ਕਰਨਾ ਪਊਗਾ, ਨੰਬਰ ਥੱਲੇ ਮੈਂਸ਼ਨ ਕੀਤਾ ਹੋਇਆ ਬਾਈ, ਤੇ ਆ ਜਾਓ ਤੁਸੀਂ, ਕਿਉਂਕਿ ਦਿਖਾਉਣ ਨੂੰ ਇੱਥੇ ਬਹੁਤ ਕੁਝ ਹੈ।
ਹਾਂਜੀ, ਬਾਕੀ ਇੱਕ ਮਿੰਟ, ਮੇਨ ਗੱਲ ਇਹ ਹੈ ਜੀ, ਆਪਣੇ ਪੇਜ ਤੇ ਜਾਓ, ਭਾਰਤ ਦੀ ਪਹਿਲੀ ਦੁਕਾਨ ਹੈ ਜਿਨ੍ਹਾਂ ਨੇ ਪੇਜ ਤੇ ਜਿੰਨਾ ਸਾਡੇ ਕੋਲ ਇੱਥੇ ਆ ਸਾਰਾ ਤੁਹਾਨੂੰ ਰੇਟ ਓਪਨ ਕਰਤੇ। ਪੇਜ ਆਪਣੇ ਜ਼ਰੂਰ ਫੋਲੋ ਕਰਿਓ, ਪੇਜ ਤੋਂ ਜਾਏ ਬਿਨਾਂ ਤੁਹਾਨੂੰ ਕੁਝ ਨਹੀਂ ਪਤਾ ਲੱਗਣਾ।
ਠੀਕ ਹੈ। ਤੇ ਬਾਈ ਤੁਹਾਨੂੰ ਇੱਥੇ ਆ ਕੇ ਹੀ ਪਤਾ ਲੱਗੂਗਾ ਵੀ ਇੱਥੋਂ ਮਿਲਦਾ ਕੀ ਕੀ ਹੈ, ਕਿਉਂਕਿ ਆਈਟਮਾਂ ਬਹੁਤ ਨੇ ਤੇ ਵੀਡੀਓ ਦੇ ਵਿੱਚ ਇੰਨੀਆਂ ਮੈਂਸ਼ਨ ਕੀਤੀਆਂ ਨਹੀਂ ਜਾਂਦੀਆਂ ਹਨਾ ਬਾਈ। ਤੇ ਥੱਲੇ ਨੰਬਰ ਮੈਂਸ਼ਨ ਕੀਤਾ ਹੋਇਆ, ਤੇ ਤੁਸੀਂ ਆ ਜਾਓ। ਸਤਿ ਸ਼੍ਰੀ ਅਕਾਲ ਜੀ।